ਸੋਹਣੇ ਲੱਗਦੇ ਨੇ ਨਾ ਫੁੱਲ ਲੱਗੇ ਹੋਏ ਹੈ, ਬਹੁਤ ਸੋਹਣੇ ਲੱਗਦੇ ਨੇ। ਇਹ ਭਾਈ ਸਾਡਾ ਘਰੇ ਹੀ ਪੁਦੀਨਾ ਬੀਜਿਆ ਹੋਇਆ ਹੈ, ਥੋੜ੍ਹਾ ਜਿਹਾ ਆਪਦੇ ਮਤਲਬ ਜੋਗਾ, ਮੁੱਕਦਾ ਨਹੀਂ ਹੈਗਾ। ਇਹਨੇ ਆਪਣੇ ਆਪਣੇ ਮਤਲਬ ਜੋਗੀਆਂ ਸ਼ਿਮਲਾ ਮਿਰਚ ਮਿਰਚ ਵਧੀਆ ਹੋ ਜਾਂਦੀ ਆ ਇਹ, ਯਾਨੀ ਹੁਣ ਠੂਠੀ ਪੈ ਗਈ ਇਹਨੂੰ, ਬਿਮਾਰੀ ਪੈ ਗਈ, ਹੁਣ ਲੱਗਣੋਂ ਹਟ ਗਈਆਂ, ਖਰਾਬ ਹੋ ਗਈਆਂ। ਇਹ ਹੈ ਦੁਪਹਿਰ ਖਿੜੀ। ਦੁਪਹਿਰ ਟਾਈਮ ਤਾਂ ਬਹੁਤ ਸੋਹਣੀ ਖਿੜੀ ਹੋਈ ਹੁੰਦੀ ਹੈ। ਹੁਣ ਸਵੇਰੇ ਸਵੇਰੇ ਥੋੜ੍ਹੀ ਜਿਹੀ ਉਹ ਹੋ ਜਾਂਦੀ ਆ, ਦੁਪਹਿਰੇ ਫਿਰ ਖਿੜੂਗੀ, ਹੈ ਕਿ ਨਹੀਂ। ਇਹ ਜਾਮਣ ਦਾ ਬੂਟਾ ਤੇ ਉਹ ਨਿੰਬੂ ਦਾ ਬੂਟਾ ਸੀ, ਉਹ ਵਿਚਾਰਾ ਪਤਾ ਨਹੀਂ ਕਿਸੇ ਵਜ੍ਹਾ ਕਾਰਨ ਸੁੱਕ ਗਿਆ। ਪਸ਼ੂ ਨੇ ਵਿਚਾਰੇ ਬੈਠੇ ਨੇ ਆਰਾਮ ਦੇ ਨਾਲ, ਹੈ ਕਿ ਨਹੀਂ। ਤੇ ਕਿਸੇ ਦੀ ਲੜਨ ਦੀ ਤਿਆਰੀ ਹਜੇ ਹੈ ਨਹੀਂ ਗੀ, ਨਹੀਂ ਤਾਂ ਇਹ ਲੜ ਵੀ ਪੈਂਦੇ ਨੇ ਨਾ, ਪਸ਼ੂਆਂ ਦਾ ਕੀ ਕੰਮ ਹੁੰਦਾ, ਹੌਲੀ ਹੌਲੀ ਲੜ ਪੈਂਦੇ ਨੇ। ਇਹ ਆਪਾਂ ਭਾਈ ਕੱਲ੍ਹ ਦਾਣਾ ਕਢਾ ਕੇ ਲੈ ਕੇ ਆਏ ਸੀ। ਆਪਾਂ ਦਾਣਾ ਆਪਦਾ ਹੀ ਬਣਵਾਉਂਦੇ ਹੁੰਦੇ ਹਾਂ ਫੈਕਟਰੀ 'ਚ, ਆਪਾਂ ਕਦੇ ਮੁੱਲ ਦਾ ਦਾਣਾ ਨਹੀਂ ਲੈਂਦੇ ਹੈਗੇ। ਇਹ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਆ ਵੀ ਦਾਣਾ ਮੁੱਲ ਦਾ ਪਾਉਣਾ ਚਾਹੀਦਾ ਜਾਂ ਜਿਹੜਾ ਜਿਵੇਂ ਮਤਲਬ ਸਮਝ ਲਓ ਵੀ ਹੋਰ ਲੈਂਦੇ ਨੇ ਲੋਕੀ ਦਾਣਾ ਜੌਆਂ ਵਗੈਰਾ ਦਾ, ਵੀ ਇਹ ਆਪਣਾ ਸਾਰਾ ਘਰ ਦਾ ਦਾਣਾ ਹੁੰਦਾ ਆ, ਘਰ ਦਾ ਹੀ ਆ ਸਾਰਾ ਇਹ। ਅੱਜ ਹੀ ਕਢਵਾਇਆ ਆਪਾਂ ਨੇ, ਹਜੇ ਚੱਕਿਆ ਵੀ ਹੈ ਨਹੀਂ। ਇਹ ਉਹ ਬਲਵੀਰੋ ਕਹਿੰਦੀ ਸੀ ਮੇਰਾ ਥੈਲਾ ਲੈ ਗਿਆ। ਇਹ ਦੱਸਿਓ ਵੀ ਤੁਹਾਡੀ ਕੀ ਵਿਚਾਰ ਹੈ ਇਹਦੇ ਬਾਰੇ ਵੀ ਘਰ ਦਾ ਦਾਣਾ ਵਧੀਆ ਹੁੰਦਾ, ਆਪਾਂ ਤਾਂ ਘਰ ਦਾ ਹੀ ਕਢਵਾਉਂਦੇ ਹੁੰਦੇ ਹਾਂ। ਇਹ ਆਪਣੇ ਪਸ਼ੂ ਖੜ੍ਹੇ ਨੇ ਅੰਦਰ ਥੋੜ੍ਹੇ ਜਿਹੇ, ਜਿਹੜੇ ਬਾਹਰ ਜਗ੍ਹਾ ਥੋੜ੍ਹੀ ਜਿਹੀ ਘੱਟ ਜਾਂਦੀ ਹੈ, ਫਿਰ ਇਹ ਅੰਦਰ ਆ ਜਾਂਦੇ ਨੇ। ਪੱਖੇ ਲੱਗੇ ਹੋਏ ਨੇ ਵਿਚਾਰਿਆਂ ਨੂੰ, ਉਹ ਪੱਖਾ ਵੀ ਚੱਲਦਾ ਵਾ ਤੇ ਇਹ ਵੀ ਚੱਲਦਾ ਤੇ ਉਹ ਵੀ ਚੱਲਦਾ ਵਾ।